lawrence bishnoi ਗੈਂਗ ਨੂੰ ਆ.ਤੰ/ਕੀ ਸੰਸਥਾ ਘੋਸ਼ਿਤ ਕਰਨ ਦੀ ਉੱਠ ਗਈ ਮੰਗ। ਇਹ ਸਿਰਫ ਗੈਂਗ ਨਹੀਂ, ਇਹ ਹੈ ਕੌਮੀ ਖਤਰਾ। ਉੱਚੇ ਅਹੁਦਿਆਂ ਤੇ ਬੈਠੇ ਲੋਕਾਂ ਦੁਆਰਾ ਦਿੱਤੇ ਜਾ ਰਹੇ ਇਸ ਗੈਂਗ ਬਾਰੇ ਅਜਿਹੇ ਬਿਆਨ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਲਾਰੈਂਸ ਬਿਸ਼ਨੋਈ, ਜਿਸ ਦਾ ਭਾਰਤ ਭਰ ਦੇ ਵਿੱਚ ਇੱਕ ਗੈਂਗਸਟਰ ਦੇ ਵਜੋਂ ਨਾਮ ਮਸ਼ਹੂਰ ਆ, ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਆ, ਪਰ ਉਹਨਾਂ ਦੇ ਜਿਹੜੇ ਬਹੁਤ ਸਾਰੇ ਗੁਰਗੇ ਨੇ ਭਾਰਤ ਦੇ ਵਿੱਚ ਵੀ ਕੰਮ ਕਰਦੇ ਨੇ, ਬਹੁਤ ਸਾਰੇ ਦੇਸ਼ਾਂ ਦੇ ਵਿੱਚ, ਇੱਥੋਂ ਤੱਕ ਕਿ ਕੈਨੇਡਾ ਦੇ ਵਿੱਚ ਵੀ ਜਿਹੜਾ ਵੱਡੇ ਪੱਧਰ ਤੇ ਇਹਨਾਂ ਦੀ ਜਿਹੜੀ ਗੈਂਗ ਦਾ, ਲਾਰੈਂਸ ਬਿਸ਼ਨੋਈ ਗੈਂਗ ਦਾ ਜਿਹੜਾ ਸਾਰਾ ਕਹਿ ਦਈਏ ਕਿ ਇੱਕ ਸੰਗਠਨ ਚੱਲਦਾ। ਪਰ ਹੁਣ ਉੱਥੋਂ ਦੇ ਜਿਹੜੇ ਬਰੈਂਪਟਨ ਦੇ ਮੇਅਰ ਨੇ ਜਿਹੜੇ ਬਰਾਊਨ, ਉਹਨਾਂ ਦੇ ਵੱਲੋਂ ਇਹਨਾਂ ਦੀ ਗੈਂਗ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਗੈਂਗ ਨੂੰ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨੂੰ ਆ.ਤੰ/ਕੀ ਸੰਸਥਾ ਜਿਹੜਾ ਐਲਾਨਿਆ ਜਾਵੇ, ਜਿਹੜੀ ਇਹ ਮੰਗ ਕਰ ਦਿੱਤੀ ਗਿਆ, ਆ.ਤੰ/ਕੀ ਸੰਸਥਾ ਘੋਸ਼ਿਤ ਕਰਨ ਦੀ ਮੰਗ ਕਰ ਦਿੱਤੀ ਗਿਆ। ਤੇ ਇਸੇ ਦੇ ਨਾਲ ਉਹਨਾਂ ਕਿਹਾ ਕਿ ਦੱਖਣੀ ਏਸ਼ੀਆਈ ਭਾਈਚਾਰੇ ਦੇ ਵਿੱਚ ਚਿੰਤਾ, ਸਰਕਾਰ ਦੇ ਉੱਪਰ ਵਾਧਾ ਦਬਾਅ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਕੇਂਦਰੀ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੀ ਅਪਰਾਧਿਕ ਸੰਹਿਤਾ ਹੇਠ ਆ.ਤੰ/ਕੀ ਸੰਸਥਾ ਵਜੋਂ ਦਰਜ ਕੀਤਾ ਜਾਵੇ। ਤੇ ਉਹਨਾਂ ਇਹ ਵੀ ਕਿਹਾ ਕਿ ਇਹ ਗੈਂਗ ਹੁਣ ਪੀਲ ਰੀਜਨਲ ਦੇ ਵਿੱਚ ਗਹਿਰੀਆਂ ਜੜ੍ਹਾਂ ਦੇ ਵਾਲਾ ਅਪਰਾਧਿਕ ਇੱਕ ਸੰਸਥਾ ਬਣ ਚੁੱਕਾ ਹੈ, ਜੋ ਕਿ ਨੌਜਵਾਨਾਂ ਨੂੰ ਭਰਤੀ ਕਰ ਰਿਹਾ। ਮੇਅਰ ਬਰਾਊਨ ਨੇ ਕੁਝ ਨਿੱਜੀ ਚੈਨਲਾਂ ਦੇ ਉੱਪਰ ਇੱਕ ਇੰਟਰਵਿਊ ਦੌਰਾਨ ਇਹ ਦੱਸਿਆ ਕਿ ਗੈਂਗ ਸਿਰਫ ਲੋਕਲ ਥ੍ਰੈਟ ਨਹੀਂ, ਬਲਕਿ ਕੈਨੇਡਾ ਪੱਧਰੀ ਸੰਕਟ ਬਣ ਚੁੱਕਿਆ। ਉਹਨਾਂ ਕਿਹਾ ਕਿ ਬੀਸੀ ਦੇ ਵਿੱਚ ਵੀ ਪੁਲਿਸ ਇਹੀ ਗੈਂਗ ਦੇ ਮੈਂਬਰਾਂ ਦੇ ਨਾਲ ਜੂਝ ਰਹੀ ਹੈ। ਬੀਸੀ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਵੀ ਪਹਿਲਾਂ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖਣ ਦੀ ਯੋਜਨਾ ਦਾ ਐਲਾਨ ਕਰ ਚੁੱਕੇ ਨੇ। ਲਾਰੈਂਸ ਬਿਸ਼ਨੋਈ, ਜੋ ਕਿ ਦੋ ਹਜ਼ਾਰ ਚੌਦਾਂ ਤੋਂ ਭਾਰਤ ਦੀ ਜੇਲ੍ਹ ਦੇ ਵਿੱਚ ਕੈਦ ਆ, ਉੱਤੇ ਇਲਜ਼ਾਮ ਹਨ ਕਿ ਉਹ ਕੈਨੇਡਾ ਸਮੇਤ ਵਿਦੇਸ਼ਾਂ ਦੇ ਵਿੱਚ ਹਿੰਸਕ ਗਤੀਵਿਧੀਆਂ ਦੀ ਅਗਵਾਈ ਕਰ ਰਿਹਾ। ਭਾਰਤ ਦੀ ਐਨਆਈਏ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਦੀ ਗੈਂਗ ਗੈਂਗ ਨੂੰ ਜਿਹੜਾ ਟੈਰਰ ਸਿੰਡੀਕੇਟ ਕਰਾਰ ਦਿੱਤਾ। ਬਰਾਊਨ ਨੇ ਦੱਸਿਆ ਕਿ ਬਿਸ਼ਨੋਈ ਗੈਂਗ ਦੇ ਲਗਭਗ ਸੱਤ ਸੌ ਹਥਿਆਰਬੰਦ ਮੈਂਬਰਾਂ ਦਾ ਜਾਲ ਕੰਮ ਕਰ ਰਿਹਾ, ਜੋ ਕਿ ਨਸ਼ਿਆਂ, ਪੈਸੇ ਅਤੇ ਗਲੈਮਰ ਦੇ ਝਾਂਸੇ ਨਾਲ ਨੌਜਵਾਨਾਂ ਨੂੰ ਫਸਾ ਰਿਹਾ। ਉਹਨਾਂ ਦਾ ਕਿਹਾ ਕਿ ਇਹ ਇੱਕ ਸਿਰਫ ਗੈਂਗਵਾਰ ਨਹੀਂ, ਇੱਕ ਆਤੰਕਵਾਦ ਵਰਗਾ ਢਾਂਚਾ ਹੈ। ਕੈਨੇਡਾ ਦੀ ਖੁਫੀਆ ਏਜੰਸੀ ਸੀ I S ਨੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਜਾਰੀ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਭਾਰਤ ਵਿਦੇਸ਼ੀ ਦਖਲ ਦੇ ਮੁੱਖ ਸਰੋਤਾਂ ਦੇ ਵਿੱਚੋਂ ਇੱਕ ਹੈ। ਇਸ ਰਿਪੋਰਟ ਦੇ ਵਿੱਚ ਦਰਸਾਇਆ ਗਿਆ ਕਿ ਭਾਰਤੀ ਰਾਜ ਸੰਸਥਾਵਾਂ ਅਤੇ ਗੈਂਗਸਟਰ ਨੈਟਵਰਕ ਵਿਚਕਾਰ ਸੰਭਾਵਿਤ ਸਾਂਝ ਹੈ, ਜੋ ਕਿ ਦੱਖਣੀ ਏਸ਼ੀਆਈ ਭਾਈਚਾਰੇ ਦੀ ਸੁਰੱਖਿਆ ਦੇ ਲਈ ਚਿੰਤਾ ਦਾ ਕਾਰਨ ਹੈ। ਬਰਾਊਨਜ਼ ਇਹ ਵੀ ਮੰਨਦੇ ਨੇ ਕਿ ਜੇਕਰ ਇਸ ਗੈਂਗ ਨੂੰ ਟੈਰਰਿਸਟ ਲਿਸਟ ਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ ਤਾਂ ਪੁਲਿਸ ਅਤੇ ਖੁਫੀਆ ਏਜੰਸੀ ਇਸ ਨੂੰ ਵਧੇਰੇ ਸਾਧਨ ਮਿਲਣਗੇ, ਜਿਸ ਦੇ ਵਿੱਚ ਕਿ ਵਧੀਆ ਨਿਗਰਾਨੀ ਸਿਸਟਮ, ਇੰਟੈਲੀਜੈਂਸੀ ਸਾਂਝੇਦਾਰੀ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬਰਾਊਨ ਦਾ ਇਹ ਵੀ ਕਹਿਣਾ ਹੈ ਕਿ ਬਰੈਂਪਟਨ ਦੇ ਵਿੱਚ ਵਸਦੇ ਭਾਰਤੀ ਮੂਲ ਦੇ ਲੋਕ ਬਿਸ਼ਨੋਈ ਦੇ ਨਾਮ ਤੋਂ ਡਰੇ ਹੋਏ ਹਨ। ਕਈ ਨਿਵਾਸੀ ਭਾਰਤ ਦੀਆਂ ਖਬਰਾਂ ਦੇ ਵਿੱਚ ਇਹ ਗੈਂਗ ਦੇ ਹਿੰਸਕ ਇਤਿਹਾਸ ਨੂੰ ਵੇਖ ਚੁੱਕੇ ਹਨ। ਲੋਕ ਅਸਲ ਦੇ ਵਿੱਚ ਡਰਦੇ ਹਨ ਕਿ ਸਿਰਫ ਇੱਥੇ ਨਹੀਂ, ਭਾਰਤ ਦੀ ਪਿੱਠ ਭੂਮੀ ਕਰਕੇ। ਉਹਨਾਂ ਕਿਹਾ ਕਿ ਮੇਅਰ ਦੇ ਦਫ਼ਤਰ ਦੇ ਵਿੱਚ ਪਹਿਲਾਂ ਵੀ ਓਟਾਵਾ ਨੂੰ ਸੰਪੂਰਨ ਸਿਫਾਰਸ਼ਾਂ ਦਾ ਪੈਕੇਜ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਿ ਕ੍ਰਿਮੀਨਲ ਕੋਡ ਦੇ ਵਿੱਚ ਸੋਧ, ਜ਼ਮਾਨਤ ਦੀ ਨੀਤੀ ਸਖਤੀ, ਜਾਣੀ ਕਿ ਬਹੁਤ ਵੱਡੀਆਂ ਗੱਲਾਂ। ਜਾਣੀ ਕਿ ਬਰਾਊਨ ਨੇ ਆਖਰ ਦੇ ਵਿੱਚ ਸਾਫ਼ ਕਰਤਾ ਤੇ ਵਪਾਰ ਅਤੇ ਰਾਜਨੀਤਿਕ ਰਿਸ਼ਤੇ ਮਹੱਤਵਪੂਰਨ ਹਨ, ਪਰ ਜੇਕਰ ਸੁਰੱਖਿਆ ਦੀ ਕੀਮਤ ਤੇ ਸੰਘਰਸ਼ ਨਜ਼ਰਅੰਦਾਜ਼ ਕੀਤਾ ਗਿਆ ਤਾਂ ਇਹ ਰੇਖਾ ਲੰਘਣਾ ਹੋਵੇਗਾ। ਤਾਂ ਬਹੁਤ ਵੱਡਾ ਬਿਆਨ ਜਿਹੜਾ ਉੱਥੋਂ ਦੇ ਜਿਹੜੇ ਮੇਅਰ ਦੇ ਵੱਲੋਂ ਦੇ ਦਿੱਤਾ ਗਿਆ, ਬਰਾਊਨ ਦੇ ਵੱਲੋਂ ਇੱਕ ਦਿੱਤਾ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਗੈਂਗ ਆ, ਉਹਨਾਂ ਨੂੰ ਜਿਹੜਾ ਇੱਕ ਆਤੰਕੀ ਸੰਗਠਨ ਦੇ ਵਿੱਚ ਜਿਹੜਾ ਉਹਨਾਂ ਨੂੰ ਐਲਾਨ ਦਿੱਤਾ ਜਾਵੇ। ਉਹਨਾਂ ਕਿਹਾ ਕਿ ਇੱਥੇ ਵੀ ਜਿਹੜੇ ਭਾਰਤੀ ਮੂਲ ਦੇ ਲੋਕ ਨੇ, ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਲਾਰੈਂਸ ਬਿਸ਼ਨੋਈ ਦੇ ਨਾਮ ਤੋਂ, ਉਹਨਾਂ ਦੀ ਗੈਂਗ ਤੋਂ ਡਰੇ ਹੋਏ ਨੇ। ਤੇ ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਤੋਂ ਲਾਰੈਂਸ ਬਿਸ਼ਨੋਈ ਹੈ ਜਿਹੜਾ ਭਾਰਤੀ ਜੇਲ੍ਹ ਦੇ ਵਿੱਚ ਬੰਦ ਆ, ਪਰ ਸੱਤ ਸੌ ਜਿਹੜੇ ਨੌਜਵਾਨ ਨੇ ਉਸ ਦੀ ਇਸ ਗੈਂਗ ਦੇ ਵਿੱਚ ਕੰਮ ਕਰਦੇ ਨੇ, ਜੋ ਕਿ ਨਸ਼ਿਆਂ ਦਾ ਜਾਂ ਫਿਰ ਹਥਿਆਰਾਂ ਦਾ ਬਹੁਤ ਸਾਰੇ ਇਸ ਤਰੀਕੇ ਦੇ ਕੰਮ ਕਰਦੇ ਨੇ। ਤਾਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਲੈ ਕੇ ਕੈਨੇਡਾ ਦੇ ਵਿੱਚ ਆਤੰਕੀ ਜਿਹੜਾ ਸੰਸਥਾ ਐਲਾਨਣ ਦਾ ਇੱਕ ਵੱਡੀ ਮੰਗ ਕੀਤੀ ਗਈ ਹੈ।